ਸੋਨੀ ਸੁਜ਼ੂਕੀ ਵੱਲੋਂ ਜਿਹੜਾ ਇੱਕ ਸਰਵਿਸ ਕੈਂਪ ਆਰਗੇਨਾਈਜ਼ ਕੀਤਾ ਸੀਗਾ, ਸਰਵਿਸ ਕੈਂਪ ਸਾਡਾ ਇਹ ਪਿਛਲੇ ਸੱਤ ਅੱਠ ਦਿਨਾਂ ਤੋਂ ਚੱਲ ਰਿਹਾ ਹੈ ਤੇ ਕੰਪਨੀ ਦੇ ਵੱਲੋਂ ਸਾਨੂੰ ਇਹ ਹਦਾਇਤਾਂ ਸੀਗੀਆਂ ਕਿ ਸਰਵਿਸ ਕੈਂਪ ਦੇ ਦੌਰਾਨ ਕੁਛ ਨਾ ਕੁਛ ਸਮਾਜ ਦੀ ਬਿਹਤਰੀ ਦੇ ਲਈ ਵੀ ਕੰਪਨੀ ਦੇ ਵੱਲੋਂ ਕੁਛ ਨਾ ਕੁਛ ਇਹੋ ਜਿਹਾ ਕਾਰਜ ਕੀਤਾ ਜਾਵੇ ਜਿਹਦਾ ਸਮਾਜ ਨੂੰ ਫਾਇਦਾ ਹੋਵੇ। ਜਿਹੜੇ ਰੁੱਖ ਅਸੀਂ ਅੱਜ ਲਗਾ ਰਹੇ ਹਾਂ, ਇਹ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਬਹੁਤ ਵੱਡਾ ਇੱਕ ਵਰਦਾਨ ਸਾਬਤ ਹੋਣਗੇ ਤੇ ਇਹੀ ਰੁੱਖ ਹੈ ਜਿਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਧਰਤੀ ਦੇ ਨੀਚੇ ਪਾਣੀ ਦੀ ਜਿਹੜੀ ਕਮੀ ਹੋ ਰਹੀ ਹੈ, ਬਾਰਿਸ਼ਾਂ ਦੀ ਕਮੀ ਹੋ ਰਹੀ ਹੈ, ਉਹਦੇ ਤੋਂ ਸਾਨੂੰ ਸਾਰਿਆਂ ਨੂੰ ਬਚਾਉਣਾ ਹੈ। ਤੇ ਮੈਂ ਹੋਰ ਵੀ ਅਪੀਲ ਕਰੂੰਗਾ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਜੇਕਰ ਕਿਸੇ ਨੂੰ ਵੀ ਰੁੱਖ ਕੋਈ ਆਪਣੇ ਆਲੇ ਦੁਆਲੇ ਦੇ ਵਿੱਚ ਲਾਉਣਾ ਚਾਹੁੰਦਾ ਹੈ ਤਾਂ ਉਹ ਸਾਡੇ ਨਾਲ ਸੋਨੀ ਸੁਜ਼ੂਕੀ ਦੇ ਵਿੱਚ ਸੰਪਰਕ ਕਰਨ।
ਰੂਪਨਗਰ ਦੇ ਸਮਾਜ ਸੇਵੀ ਪ੍ਰਵੇਸ਼ ਸੋਨੀ ਨੇ ਇੱਕ ਵੱਖਰੀ ਹੀ ਮਿਸਾਲ ਪੇਸ਼ ਕੀਤੀ ਹੈ। ਭਾਵੇਂ ਕਿ ਵੱਖ-ਵੱਖ ਸਮਾਜ ਸੇਵਾ 'ਚ ਆਪਣਾ ਯੋਗਦਾਨ ਪਾਉਂਦੇ ਰਹਿੰਦੇ ਨੇ, ਪਰ ਆਪਣੀ ਏਜੰਸੀ ਸੋਨੀ ਸੁਜ਼ੂਕੀ 'ਚ ਉਹਨਾਂ ਗਾਹਕਾਂ ਦੇ ਲਈ ਇੱਕ ਵੱਖਰੇ ਤਰੀਕੇ ਦੀ ਸ਼ੁਰੂਆਤ ਕਰਦੇ ਹੋਏ ਏਜੰਸੀ 'ਚ ਆਉਣ ਵਾਲੇ ਗ੍ਰਾਹਕਾਂ ਨੂੰ ਫਲਦਾਰ ਅਤੇ ਸ਼ਾਨਦਾਰ ਬੂਟੇ ਵੰਡਣ ਦੀ ਸ਼ੁਰੂਆਤ ਕੀਤੀ ਹੈ। ਪ੍ਰਵੇਸ਼ ਸੋਨੀ ਦੇ ਇਸ ਉਪਰਾਲੇ ਤੋਂ ਜਿੱਥੇ ਗ੍ਰਾਹਕ ਬਹੁਤ ਖੁਸ਼ ਹੋਏ, ਉੱਥੇ ਹੀ ਆਲੇ ਦੁਆਲੇ ਦੇ ਦੁਕਾਨਦਾਰਾਂ ਨੇ ਵੀ ਇਸ ਕੰਮ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਪ੍ਰਵੇਸ਼ ਸੋਨੀ ਬਹੁਤ ਹੀ ਵਧੀਆ ਇਨਸਾਨ ਨੇ ਅਤੇ ਹਮੇਸ਼ਾ ਹੀ ਲੋੜਵੰਦ ਲੋਕਾਂ ਦੀ ਮਦਦ ਅਤੇ ਸਮਾਜ ਸੇਵਾ ਦੇ ਕੰਮਾਂ 'ਚ ਅੱਗੇ ਆਉਂਦੇ ਨੇ। ਉਧਰ ਇਸ ਮੌਕੇ ਗੱਲਬਾਤ ਦੌਰਾਨ ਸੋਨੀ ਸੁਜ਼ੂਕੀ ਦੇ ਮਾਲਕ ਪ੍ਰਵੇਸ਼ ਸੋਨੀ ਨੇ ਕਿਹਾ ਕਿ ਅਸੀਂ ਆਪਣੇ ਵੱਲੋਂ ਹਮੇਸ਼ਾ ਹੀ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਅਤੇ ਹਰਿਆ ਭਰਿਆ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਇਸ ਨਾਲ ਸਾਡਾ ਵਾਤਾਵਰਣ ਸਾਫ਼ ਸੁਥਰਾ ਰਹੇਗਾ। ਉਹਨਾਂ ਕਿਹਾ ਕਿ ਜੋ ਗ੍ਰਾਹਕ ਸਾਡੀ ਏਜੰਸੀ 'ਚ ਆਉਣਗੇ, ਉਹ ਵੀ ਰੁੱਖ ਲਗਾਉਣਗੇ ਅਤੇ ਉਹਨਾਂ ਹੋਰ ਵੀ ਵੱਧ ਹੁਲਾਰਾ ਸਾਡੀ ਇਸ ਮੁਹਿੰਮ ਨੂੰ ਮਿਲੇਗਾ ਤੇ ਸਾਡੀ ਏਜੰਸੀ ਸੋਨੀ ਸੁਜ਼ੂਕੀ ਵੱਲੋਂ ਲਗਾਤਾਰ ਮੈਡੀਕਲ ਕੈਂਪ ਵੀ ਲਗਾਏ ਜਾਂਦੇ ਨੇ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਪਹਿਲਾਂ ਤਾਂ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਸਾਡੀ ਸਾਰੀ ਸੋਨੀ ਸੁਜ਼ੂਕੀ ਦੀ ਟੀਮ ਵੱਲੋਂ ਪਿਆਰ ਭਰੀ ਨਮਸਕਾਰ। ਅੱਜ ਅਸੀਂ ਅ, ਸੋਨੀ ਸੁਜ਼ੂਕੀ ਵੱਲੋਂ ਜਿਹੜਾ ਇੱਕ ਸਰਵਿਸ ਕੈਂਪ ਆਰਗੇਨਾਈਜ਼ ਕੀਤਾ ਸੀਗਾ, ਸਰਵਿਸ ਕੈਂਪ ਸਾਡਾ ਇਹ ਪਿਛਲੇ ਸੱਤ ਅੱਠ ਦਿਨਾਂ ਤੋਂ ਚੱਲ ਰਿਹਾ ਹੈ ਤੇ ਕੰਪਨੀ ਦੇ ਵੱਲੋਂ ਸਾਨੂੰ ਇਹ ਹਦਾਇਤਾਂ ਸੀਗੀਆਂ ਕਿ ਸਰਵਿਸ ਕੈਂਪ ਦੇ ਦੌਰਾਨ ਕੁਛ ਨਾ ਕੁਛ ਸਮਾਜ ਦੀ ਬਿਹਤਰੀ ਦੇ ਲਈ ਵੀ ਕੰਪਨੀ ਦੇ ਵੱਲੋਂ ਕੁਛ ਨਾ ਕੁਛ ਇਹੋ ਜਿਹਾ ਕਾਰਜ ਕੀਤਾ ਜਾਵੇ ਜਿਹਦਾ ਸਮਾਜ ਨੂੰ ਫਾਇਦਾ ਹੋਵੇ। ਪਿਛਲੀ ਵਾਰ ਵੀ ਜਦੋਂ ਇਹ ਅਸੀਂ ਸਰਵਿਸ ਕੈਂਪ ਆਰਗੇਨਾਈਜ਼ ਕੀਤਾ ਸੀਗਾ ਤਾਂ ਅਸੀਂ ਅੱਖਾਂ ਦਾ ਫ੍ਰੀ ਮੈਡੀਕਲ ਜਿਹੜਾ ਚੈੱਕਅਪ ਕੈਂਪ ਲਗਾਇਆ ਸੀਗਾ ਤੇ ਇਸ ਵਾਰ ਕੰਪਨੀ ਦੀਆਂ ਹਦਾਇਤਾਂ ਸੀਗੀਆਂ ਕਿ ਅਸੀਂ ਸਮਾਜ ਦੇ ਵਿੱਚ, ਜਿੱਦਾਂ ਸਾਨੂੰ ਅੱਜ ਦੇ ਸਮੇਂ 'ਚ ਸਭ ਤੋਂ ਵੱਧ ਪਤਾ ਹੈ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਅੱਜ ਦੇ ਸਮੇਂ 'ਚ ਜੋ ਸਭ ਤੋਂ ਵੱਧ ਦਿੱਕਤ ਆ ਰਹੀ ਹੈ, ਬਾਰਿਸ਼ ਬਹੁਤ ਜ਼ਿਆਦਾ ਘੱਟ ਹੋ ਰਹੀ ਹੈ, ਪੋਲਿਊਸ਼ਨ ਬਹੁਤ ਜ਼ਿਆਦਾ ਸਾਡੇ ਐਨਵਾਇਰਮੈਂਟ ਦੇ ਵਿੱਚ ਵੱਧ ਰਿਹਾ ਹੈ, ਤੇ ਉਹਨੂੰ ਰੋਕਣ ਦਾ ਇੱਕੋ ਇੱਕ ਤਰੀਕਾ ਹੈ ਕਿ ਜਿੰਨੇ ਵੱਧ ਤੋਂ ਵੱਧ ਰੁੱਖ ਜਿਹੜੇ ਅਸੀਂ ਆਪਣੇ ਆਲੇ ਦੁਆਲੇ ਦੇ ਵਿੱਚ ਲਗਾ ਸਕਦੇ ਹਾਂ, ਤੇ ਲੋਕਾਂ ਨੂੰ ਵੀ ਪ੍ਰੇਰਿਤ ਕਰੀਏ ਕਿ ਜਿਹੜੇ ਰੁੱਖ ਹੈ ਉਹ ਸਾਨੂੰ ਆਪਣੇ ਆਲੇ ਦੁਆਲੇ ਲਗਾਉਣੇ ਚਾਹੀਦੇ ਆ, ਤਾਂ ਜੋ ਸਾਡੇ ਸਮਾਜ ਦੇ ਵਿੱਚ ਜਿਹੜਾ ਵਾਧਾ ਪੋਲਿਊਸ਼ਨ, ਵਾਧੀ ਗਰਮੀ ਹੈ, ਇਹਦੇ ਉੱਤੇ ਕੰਟਰੋਲ ਕੀਤਾ ਜਾ ਸਕੇ। ਤੇ ਇਸੀ ਕੜੀ ਦੇ ਦੌਰਾਨ ਅਸੀਂ ਅੱਜ ਆਪਣੇ ਜਿਹੜੇ ਕੈਂਪ ਦੇ ਵਿੱਚ ਸਾਡੇ ਕੋਲ ਸਰਵਿਸ ਦੇ ਦੌਰਾਨ ਕਸਟਮਰ ਆਏ ਸੀਗੇ, ਅਸੀਂ ਉਹਨਾਂ ਨੂੰ ਆਪਣੀ ਕੰਪਨੀ ਦੇ ਵੱਲੋਂ, ਸੋਨੀ ਸੁਜ਼ੂਕੀ ਵੱਲੋਂ ਰੁੱਖ ਵੰਡੇ। ਤੇ ਸਾਡਾ ਅੱਜ ਦਾ ਟਾਰਗੇਟ ਸੀਗਾ ਕਿ ਅਸੀਂ ਲਗਭਗ ਆਪਣੇ ਪੰਜਾਹ ਕਸਟਮਰ ਜਿਹੜੇ ਸਾਡੇ ਸੋਨੀ ਸੁਜ਼ੂਕੀ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਇਹ ਰੁੱਖ ਦਿੱਤੇ ਗਏ ਤੇ ਉਹਨਾਂ ਤੋਂ ਇਹ ਵਾਅਦਾ ਲਿੱਤਾ ਗਿਆ ਕਿ ਉਹ ਘਰ ਜਾ ਕੇ ਰੁੱਖ ਲਗਾਉਣਗੇ ਤੇ ਉਹਦੀ ਦੇਖਭਾਲ ਵੀ ਕਰਨਗੇ, ਕਿਉਂਕਿ ਜਿਹੜੇ ਰੁੱਖ ਅਸੀਂ ਅੱਜ ਲਗਾ ਰਹੇ ਹਾਂ, ਇਹ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਬਹੁਤ ਵੱਡਾ ਇੱਕ ਵਰਦਾਨ ਸਾਬਤ ਹੋਣਗੇ। ਤੇ ਇਹੀ ਰੁੱਖ ਹੈ ਜਿਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਧਰਤੀ ਦੇ ਨੀਚੇ ਪਾਣੀ ਦੀ ਜਿਹੜੀ ਕਮੀ ਹੋ ਰਹੀ ਹੈ, ਬਾਰਿਸ਼ਾਂ ਦੀ ਕਮੀ ਹੋ ਰਹੀ ਹੈ, ਉਹਦੇ ਤੋਂ ਸਾਨੂੰ ਸਾਰਿਆਂ ਨੂੰ ਬਚਾਉਣਾ ਹੈ। ਤੇ ਮੈਂ ਹੋਰ ਵੀ ਅਪੀਲ ਕਰੂੰਗਾ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਜੇਕਰ ਕਿਸੇ ਨੂੰ ਵੀ ਰੁੱਖ ਕੋਈ ਆਪਣੇ ਆਲੇ ਦੁਆਲੇ ਦੇ ਵਿੱਚ ਲਾਉਣਾ ਚਾਹੁੰਦਾ ਹੈ ਤਾਂ ਉਹ ਸਾਡੇ ਨਾਲ ਸੋਨੀ ਸੁਜ਼ੂਕੀ ਦੇ ਵਿੱਚ ਸੰਪਰਕ ਕਰਨ। ਅਸੀਂ ਉਹਨਾਂ ਨੂੰ ਕੰਪਨੀ ਦੇ ਵੱਲੋਂ ਜਿਹੜਾ ਰੁੱਖ ਹੈ ਉਹ ਲਗਾਉਣ ਲਈ ਦੇਵਾਂਗੇ, ਪਰ ਉਹਨਾਂ ਤੋਂ ਇੱਕ ਵਾਅਦਾ ਜ਼ਰੂਰ ਲਵਾਂਗੇ ਕਿ ਜੇ ਉਹ ਸਾਡੇ ਤੋਂ ਰੁੱਖ ਲੈ ਕੇ ਜਾਣ ਤਾਂ ਉਹਦੀ ਦੇਖਭਾਲ ਵੀ ਕਰਨ ਤੇ ਰੁੱਖ ਦੀ ਸਾਂਭ ਸੰਭਾਲ ਕਰਨ, ਤਾਂ ਜੋ ਜਿਹੜਾ ਰੁੱਖ ਹੈ ਇਹ ਸਾਡੇ ਸਮਾਜ ਨੂੰ ਫਾਇਦਾ ਦੇ ਸਕੇ। ਹਾਂਜੀ, ਬਿਲਕੁਲ ਐਦਾਂ ਦੇ ਉਪਰਾਲੇ ਜਾਰੀ ਰਹਿਣਗੇ, ਕਿਉਂਕਿ ਅਸੀਂ, ਮੈਂ ਤੁਹਾਨੂੰ ਜਿੱਦਾਂ ਦੱਸਿਆ, ਅਸੀਂ ਪਹਿਲਾਂ ਅੱਖਾਂ ਦਾ ਜਿਹੜਾ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਸੀਗਾ ਤੇ ਹੁਣ ਅੱਜ ਅਸੀਂ ਰੁੱਖ ਜਿਹੜੇ ਆ ਉਹ ਆਪਣੇ ਸੋਨੀ ਸੁਜ਼ੂਕੀ ਦੇ ਕਸਟਮਰਸ ਨੂੰ ਵੰਡੇ ਆ। ਸਾਡੀ ਕੰਪਨੀ ਦੀ ਇਹ ਕੋਸ਼ਿਸ਼ ਹੈ, ਕੰਪਨੀ ਨੇ ਇੱਕ ਬੜੀ ਵਧੀਆ ਨਵਾਂ ਇਹ ਸ਼ੁਰੂਆਤ ਕੀਤੀ ਹੈ। ਕੰਪਨੀ ਦੇ ਨੁਮਾਇੰਦੇ ਰਾਹੁਲ ਜੀ ਵੀ ਮੇਰੇ ਨਾਲ ਖੜੇ ਹੈ। ਕੰਪਨੀ ਸਮੇਂ-ਸਮੇਂ ਦੇ ਉੱਤੇ ਸਮਾਜ ਸੇਵਾ ਦੇ ਜਿਹੜੇ ਕੰਮ ਹੈ ਉਹ ਕਰਦੀ ਰਹਿੰਦੀ ਹੈ ਤੇ ਕੰਪਨੀ ਅੱਗੇ ਵੀ ਜਿੱਦਾਂ ਦੀ ਸਾਨੂੰ ਇਹ ਹਦਾਇਤਾਂ ਦੇਣਗੇ ਕੈਂਪ ਦੇ ਦੌਰਾਨ ਜਾਂ ਹੋਰ ਵੀ ਕਿਸੇ ਤਰੀਕੇ ਦੀ ਹਦਾਇਤ ਸਾਨੂੰ ਕੰਪਨੀ ਵੱਲੋਂ ਆਉਂਦੀ ਹੈ ਸਮਾਜ ਸੇਵਾ ਦੇ ਕੰਮ ਨੂੰ ਲੈ ਕੇ, ਅਸੀਂ ਉਹਦੇ ਵਿੱਚ ਭਰਪੂਰ ਆਪਣਾ ਯੋਗਦਾਨ ਪਾਵਾਂਗੇ ਤੇ ਇਸ ਤਰੀਕੇ ਦੇ ਜਿਹੜੇ ਉਪਰਾਲੇ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੰਪਨੀ ਦੇ ਐਂਡ ਤੋਂ ਚੱਲਦੇ ਰਹਿਣਗੇ।